ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਆਪਾਂ ਨੇ ਦੇਖੋ ਫੋਲਡ ਕਰਕੇ ਕੱਪੜਾ ਰੱਖਿਆ ਹੋਇਆ, ਦੋ ਮੀਟਰ ਕੱਪੜਾ ਇਹ ਆਪਣੇ ਕੋਲੇ, ਤੇ ਸਾਢੇ ਚਾਲੀ ਇੰਚ ਇਸ ਦੀ ਲੰਬਾਈ ਆ ਰਹੀ ਹੈ ਜੀ। ਦੇਖੋ, ਦੋ ਮੀਟਰ ਤੋਂ ਢਾਈ ਇੰਚ ਕੱਪੜਾ ਜ਼ਿਆਦਾ ਬਣਦਾ ਆਪਣਾ, ਕਿਉਂਕਿ ਉਨਤਾਲੀ ਇੰਚ ਦਾ ਮੀਟਰ ਹੁੰਦਾ ਤੇ ਪਨਾ ਜਿਹੜਾ ਇਸਦਾ ਚਾਲੀ ਇੰਚ ਹੈ ਜੀ। ਤੇ ਆਪਾਂ ਇਹਦੇ ਵਿੱਚੋਂ ਸਲਵਾਰ ਕਟਿੰਗ ਕਰਾਂਗੇ ਜੀ, ਨਾਲੇ ਸਟੀਚਿੰਗ ਦੱਸਾਂਗੇ ਆਪਾਂ। ਤੇ ਦੇਖੋ, ਜਿਹੜਾ ਆਪਾਂ ਨੇ ਹੈ ਨਾ ਕੰਨੀ ਤੋਂ ਫੜ ਕੇ ਕੱਪੜਾ ਫੋਲਡ ਕਰ ਲਿਆ, ਤੇ ਆਪਾਂ ਨੇ ਜਿੰਨੇ ਵੀ ਗੋਡੇ ਪਾਣੇ ਨੇ, ਆਪਾਂ ਨੇ ਇੰਨਾ ਕੱਪੜਾ ਫੋਲਡ ਕਰ ਲੈਣਾ। ਮੈਂ ਸੱਤ ਇੰਚ ਕਰਿਆ ਜੀ। ਤੇ ਜਿਹੜੀ ਆਪਾਂ ਕਲੀ ਦੀ ਲੈਂਥ ਰੱਖਾਂਗੇ, ਉਹ ਬੱਤੀ ਇੰਚ ਰੱਖਾਂਗੇ, ਤੇ ਇਕੱਤੀ ਆਪਣੀ ਤਿਆਰ ਰਹਿ ਜਾਏਗੀ ਜੀ। ਤੇ ਸਾਢੇ ਪੰਜ ਦੀ ਆਪਾਂ ਬੈਲਟ ਪਾਵਾਂਗੇ, ਤੇ ਆਪਾਂ ਨੇ ਦੋ ਇੰਚ ਦੇਖੋ ਮੂਹਰੇ ਲਾ ਲਿਆ ਹਨਾ ਨਿਸ਼ਾਨੀ ਪਹੁੰਚੇ ਵਾਸਤੇ। ਤੇ ਹੁਣ ਇੱਧਰੋਂ ਆਪਾਂ ਕਲੀ ਦੀ ਨਿਸ਼ਾਨੀ ਲਾਵਾਂਗੇ ਬੱਤੀ ਇੰਚ ਤੇ, ਤੇ ਦੋ ਇੰਚ ਆਪਾਂ ਨੇ ਇਸੇ ਤਰ੍ਹਾਂ ਪੌਂਚੇ ਵਾਸਤੇ ਲਾਣਾ। ਤੇ ਆਪਣੀ ਸਲਵਾਰ ਦੀ ਜਿਹੜੀ ਲੈਂਥ ਆ, ਸਾਢੇ ਪੰਜ ਦੀ ਬੈਲਟ ਪਾ ਕੇ ਸਾਢੇ ਛੱਤੀ ਇੰਚ ਆਪਣੀ ਸਲਵਾਰ ਦੀ ਲੰਬਾਈ ਤਿਆਰ ਹੋ ਜਾਏਗੀ। ਦੇਖੋ, ਨਿਸ਼ਾਨੀ ਲਾ ਕੇ ਆਪਾਂ ਨੇ ਇਸ ਤਰੀਕੇ ਕਟਿੰਗ ਕਰ ਲੈਣਾ। ਤੇ ਹਨਾ ਹੁਣ ਆਪਾਂ ਜਿਹੜੀ ਆਪਣੀ ਕਲੀਆਂ, ਦੋ ਕਲੀਆਂ ਵਾਲੀ ਸਲਵਾਰ ਆ ਇਹ, ਤੇ ਇਸ ਸਾਈਡ ਆਪਾਂ ਨੇ ਕਲੀਆਂ ਵਾਲੀ ਸਾਈਡ ਆਪਾਂ ਨੇ ਦੋ ਮਤਲਬ ਕਿ ਆਸਣ ਦੀ ਨਿਸ਼ਾਨੀ ਲਾ ਲੈਣੀ ਆ, ਤੇ ਜਿਹੜਾ ਕੱਪੜਾ ਉਤਰਿਆ ਉਹਦੀ ਆਪਾਂ ਬੈਲਟ ਪਾਵਾਂਗੇ। ਤੇ ਹੁਣ ਕਲੀਆਂ ਚੱਕ ਕੇ ਆਪਾਂ ਦੇਖੋ ਹੈ ਨਾ ਗੋਡਿਆਂ ਦੇ ਬਰਾਬਰ ਰੱਖ ਲੈਣੀਆਂ ਨੇ, ਜਿਸ ਸਾਈਡ ਆਪਾਂ ਨੇ ਗੋਡੇ ਫੋਲਡ ਕਰੇ ਹੋਏ ਨੇ। ਤੇ ਆਪਾਂ ਨੇ ਹੈ ਨਾ ਹੁਣ ਆਸਣ ਵੀ ਇਹਦੇ ਬਰਾਬਰ ਕਟਿੰਗ ਕਰ ਲੈਣਾ, ਨਿਚਲਾ ਪਾਰਟ ਵੀ। ਤੇ ਆਪਣੀ ਸਲਵਾਰ ਦੀ ਕਟਿੰਗ ਆ ਜਿਹੜੀ ਹੋ ਗਈ ਆ। ਇਹ ਆਪਣਾ ਜਿਹੜਾ ਕੱਪੜਾ ਆਸਣ ਦੇ ਬਰਾਬਰ ਤੋਂ ਉਤਰਿਆ ਜੀ, ਇਹ ਆਪਣੀ ਇਹਦੇ ਵਿੱਚ ਪੰਜ ਛੇ, ਸਾਢੇ ਛੇ ਦਾ ਜੋੜ ਪਵੇਗਾ ਚੌੜਾਈ ਵਿੱਚ, ਤੇ ਲੰਬਾਈ ਵਿੱਚ ਪੂਰੀ ਆ। ਤੇ ਆਪਣੀ ਸਲਵਾਰ ਦੀ ਕਟਿੰਗ ਹੋ ਗਈ ਜੀ ਦੇਖੋ। ਤੇ ਹੁਣ ਆਪਾਂ ਸਟੀਚਿੰਗ ਦੱਸਾਂਗੇ। ਤੇ ਇਹ ਆਪਾਂ ਨੇ ਬੈਲਟ ਵਿੱਚ ਜੋੜ ਪਾ ਲਿਆ ਜੀ, ਦੇਖੋ ਜਿੰਨਾ ਕੁ ਆਪਣਾ ਜੋੜ ਪੈਣਾ ਦਾ ਹਨਾ, ਤੇ ਆਪਾਂ ਨੇ ਬੈਲਟ 'ਚ ਜੋੜ ਪਾ ਲਿਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਦੀ ਸਟੀਚਿੰਗ ਕਿਵੇਂ ਕਰਨੀ ਆ। ਤੇ ਬਹੁਤ ਆਸਾਨ ਤਰੀਕਾ ਜੀ, ਤੇ ਬਹੁਤ ਘੱਟ ਟਾਈਮ ਵਿੱਚ ਸਲਵਾਰ ਆਪਣੀ ਬਣ ਜਾਂਦੀ ਆ। ਦੇਖੋ, ਆਪਾਂ ਨੇ ਇਹ ਜਿਵੇਂ ਕਟਿੰਗ ਕਰੀ ਆ, ਉਸੇ ਤਰੀਕੇ ਇਹ ਸਲਵਾਰ ਪਈ ਆ ਆਪਣੀ, ਹੈ ਨਾ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਜੀ, ਦੇਖੋ ਪਹਿਲਾਂ ਆਪਾਂ ਨੇ ਉੱਪਰਲੇ ਪਾਰਟ ਚੱਕ ਲਏ, ਦੇਖੋ ਹੈ ਨਾ, ਇਹ ਦੋਨੋਂ ਪਾਰਟ ਚੱਕਦੇ। ਹੁਣ ਆਪਣੇ ਜਿਹੜੇ ਨਿਚਲੇ ਪਾਰਟ ਨੇ, ਦੇਖੋ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਫੜਾਂਗੇ ਤੇ ਪੁੱਠੇ ਪਾਸੇ ਨੂੰ ਆਪਾਂ ਮਾਰਜਨ ਕੱਢਾਂਗੇ, ਜਿੱਥੇ ਆਪਾਂ ਨੇ ਨਿਸ਼ਾਨੀਆਂ ਲਾਈ ਹੋਈਆਂ ਨੇ ਕਾਟੀ ਦੀਆਂ, ਤੇ ਇਸ ਤਰ੍ਹਾਂ ਆਪਾਂ ਨੇ ਪਿੰਨ ਲਾ ਦੇਣੀ ਹੈ। ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਸਟਿਚ ਕਰ ਦਾਂਗੇ ਪਿੰਨਾਂ ਲਾ ਕੇ ਪਹਿਲਾਂ, ਤੇ ਇਸੇ ਤਰੀਕੇ ਆਪਾਂ ਇਸ ਨੂੰ ਪਿੰਨ ਲਾ ਦਿਆਂਗੇ ਜੀ। ਦੇਖੋ, ਪੁੱਠਾ ਪਾਸਾ ਜਿਹੜਾ ਆਪਣਾ ਹੈ ਨਾ, ਉਸ ਪਾਸੇ ਨੂੰ ਆਪਾਂ ਨੇ ਮਾਰਜਨ ਰੱਖਣਾ, ਆਪਾਂ ਨੇ ਪੁੱਠੇ ਦੀ ਨਿਸ਼ਾਨੀ ਲਾਈ ਹੋਈ ਹੈ। ਆਪਾਂ ਇਸੇ ਤਰ੍ਹਾਂ ਮਸ਼ੀਨ 'ਤੇ ਚੱਲਦੇ ਹਾਂ ਜੀ। ਦੇਖੋ, ਤੇ ਆਪਾਂ ਨੇ ਜਿਹੜੀ ਸਲਾਈਆਂ ਨੇ ਉਹ ਲਾ ਲੈਣੀ, ਸਿਉਣਾ ਆਪਾਂ ਨੇ ਮਾਰ ਲਈਆਂ ਜੀ। ਦੇਖੋ, ਤੇ ਇਹ ਆਪਣੀ ਦੋ ਕਲੀਆਂ ਵਾਲੀ ਸਲਵਾਰ ਆ ਹੈ ਨਾ, ਦੋ ਕੁੰਦਿਆਂ ਵਾਲੀ ਵੀ ਕਹਿ ਸਕਦੇ ਹਾਂ। ਤੇ ਦੇਖੋ, ਦੋ ਸਲਾਈਆਂ ਆਪਣੀਆਂ ਵੱਜੀਆਂ ਹੋਈਆਂ ਨੇ ਤੇ ਦੋ ਇੱਕ ਪਾਸੇ ਆਪਣਾ ਸਾਫ਼ ਕੱਪੜਾ ਬਿਲਕੁਲ, ਕਿ ਇਸ ਇੱਕ ਸਾਈਡ ਹੈ ਨਹੀਂ ਆਪਣੇ ਕੋਈ ਵੀ ਸਿਉਣ ਹੈ ਨਾ, ਅਤੇ ਦੋ ਸਿਉਣਾ ਨੇ, ਇਸ ਕਰਕੇ ਆਪਾਂ ਇਹਨੂੰ ਦੋ ਕਲੀਆਂ ਵਾਲੀ ਸਲਵਾਰ ਕਹਿੰਦੇ ਹਾਂ ਜੀ। ਅਤੇ ਆਪਾਂ ਨੇ ਸਿਉਣਾ ਜਿਹੜੀਆਂ ਆਪਾਂ ਉਹ ਕਿਸ ਪਾਸੇ ਕੱਢਣੀਆਂ ਨੇ, ਉਹ ਵੀ ਤੁਹਾਨੂੰ ਦੱਸਾਂਗੇ ਜੀ। ਅਤੇ ਆਪਾਂ ਹੁਣ ਇਹਦੀ ਕਰਾਂਗੇ ਜੀ ਸਟੀਚਿੰਗ। ਦੇਖੋ, ਇਸ ਪਾਸੇ ਆਪਣਾ ਜਿਵੇਂ ਕੱਪੜਾ ਸਾਫ਼ ਆ ਹੈ ਨਾ, ਇਹ ਇੱਕ ਪਾਸੇ ਆਪਣੇ ਸਿਉਣਾ ਨੇ, ਇੱਕ ਪਾਸੇ ਹੈ ਨਹੀਂ। ਅਤੇ ਆਪਾਂ ਨੇ ਇਹ ਕਿਸ ਪਾਸੇ ਕੱਢਣੀਆਂ ਨੇ ਸਿਉਣਾ, ਦੇਖੋ ਹੈ ਨਾ, ਉਹ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਦੱਸਾਂਗੇ, ਸਮਾ ਸਮਝਾਵਾਂਗੇ ਜੀ, ਨਾਲੇ ਵਲ ਪਾਣੇ ਦੱਸਾਂਗੇ ਹੈ ਨਾ ਈਜੀ ਤਰੀਕੇ ਨਾਲ। ਅਤੇ ਬਹੁਤਾ ਟਾਈਮ ਨਾ ਲੈਂਦੇ ਹੋਏ ਆਪਾਂ ਹੈ ਨਾ ਸਲਵਾਰ ਦੀ ਜਿਹੜੀ ਸਿਲਾਈ ਸ਼ੁਰੂ ਕਰਦੇ ਹਾਂ ਜੀ। ਦੇਖੋ, ਆਪਾਂ ਨੇ ਜਿਹੜੀ ਗੋਡੇ ਦੀ ਨਿਸ਼ਾਨੀ ਲਾਈ ਆ ਹੈ ਨਾ, ਆਪਾਂ ਨੇ ਇੱਥੇ ਇੱਕ ਕੱਟ ਲਾ ਲਿਆ ਸੀ ਅਤੇ ਆਪਾਂ ਨੇ ਉਹਨੂੰ ਹੈ ਨਾ ਸੈਂਟਰ ਵਿੱਚ, ਦੇਖੋ ਆਪਾਂ ਨੇ ਇਸ ਤਰੀਕੇ ਉੱਪਰ ਤੋਂ ਚੌੜੀ ਅਤੇ ਨੀਚੇ ਨੂੰ ਬਰੀਕ ਕਰਨੀ ਆ। ਢਾਈ ਕੁ ਇੰਚ ਦੀ ਆਪਾਂ ਨੇ ਇੱਥੇ ਸਿਲਾਈ ਲਾਣੀ ਆ ਦੋਨੇ, ਮਤਲਬ ਕਿ ਦੋਨੇ ਗੋਡਿਆਂ ਦੇ ਹੈ ਨਾ। ਇਹ ਆਪਣੀ ਇੱਥੇ ਆਪਣਾ ਕਰੀਜ਼ ਦਾ ਵਲ ਆਵੇਗਾ, ਇਹ ਆਪਣਾ ਹੈ ਨਾ ਗੋਡਾ ਸੈਂਟਰ ਵਿੱਚ ਆ ਜਾਏਗਾ ਜੀ। ਅਤੇ ਆਪਾਂ ਨੇ ਇਸ ਤਰੀਕੇ ਸਿਲਾਈ ਲਾ ਲੈਣੀ ਆ। ਦੇਖੋ ਹੈ ਨਾ, ਸਿਲਾਈਆਂ ਆਪਾਂ ਨੇ ਲਾ ਲਈਆਂ ਗੋਡੇ ਦੇ ਸੈਂਟਰ ਵਿੱਚ, ਪੱਲੇ ਵੀ ਕਹਿ ਸਕਦੇ ਹਾਂ ਆਪਾਂ, ਪੱਲਿਆਂ ਦੇ ਸੈਂਟਰ ਵਿੱਚ ਹੈ ਨਾ, ਜਿੱਥੋਂ ਕਿ ਆਪਾਂ ਨੇ ਗੋਡਾ ਫੋਲਡ ਕਰਿਆ ਜੀ, ਉੱਥੇ ਆਪਣਾ ਸੈਂਟਰ ਆ ਦੇਖੋ। ਅਤੇ ਆਪਾਂ ਨੇ ਇੰਨੀ ਇੰਨੀ ਕੁ ਸਿਉਣਾ ਤਾਂ ਲਾਉਣੀ ਆ ਤਾਂ ਕਿ ਜਿਹੜਾ ਆਪਣਾ ਕਰੀਜ਼ ਵਾਲਾ ਵਲ ਆ ਉਹ ਸੈਂਟਰ ਵਿੱਚ ਆ ਜਾਵੇ। ਅਤੇ ਦੇਖੋ, ਆਪਾਂ ਨੇ ਇਹ ਹੈ ਨਾ ਕੁੰਦੇ ਵਿਛਾ ਲਏ ਨੇ ਹੈ ਨਾ, ਅਤੇ ਆਪਣੇ ਆਪਾਂ ਨੇ ਇਸ ਤਰੀਕੇ ਇਹ ਸਿੱਧੇ ਨੇ ਅਤੇ ਦੂਜਾ ਆਪਾਂ ਨੇ ਉੱਪਰ ਨੂੰ ਪੁੱਠਾ ਰੱਖ ਦੇਣਾ। ਸਿੱਧੇ ਪਾਸੇ ਆਪਣੇ ਵਿੱਚ ਆ ਜਾਣਗੇ ਅਤੇ ਪੁੱਠੇ ਆਪਣੇ ਉੱਪਰ ਆ ਜਾਣਗੇ ਜੀ। ਅਤੇ ਆਪਾਂ ਨੇ ਆਸਣ ਨਾਲ ਆਸਣ ਮਿਲਾ ਕੇ ਸਿਲਾਈ ਲਾਣੀ ਹੈ ਇਸ ਨੂੰ ਚੰਗੀ ਤਰ੍ਹਾਂ। ਅਤੇ ਦੇਖੋ, ਦੋਨੇ ਆਸਣਾਂ 'ਤੇ ਆਪਾਂ ਨੇ ਸਿਲਾਈ ਲਾ ਦੇਣੀ ਹੈ ਜੀ। ਅਤੇ ਆਪਾਂ ਨੇ ਇਹਦੇ ਵੀ ਸਿਲਾਈ ਲਾ ਦੇਣੀ ਹੈ ਜੀ, ਕਿਉਂਕਿ ਜੇ ਆਪਾਂ ਹੈ ਨਾ ਸਿਲਾਈਆਂ ਸਿਉਣਾ ਦਿਖਾਵਾਂਗੇ ਜੀ, ਟਾਈਮ ਕਾਫੀ ਹੋ ਜਾਏਗਾ ਅਤੇ ਇਹ ਵੀਡੀਓ ਵੱਡੀ ਬਣਦੀ ਚਲੀ ਜਾਏਗੀ ਜੀ। ਦੇਖੋ, ਆਪਾਂ ਨੇ ਸਿਉਣਾ ਗੁੰਮ ਵੀ ਕਰਤੀਆਂ ਹੈ ਨਾ, ਸਿਉਣਾ ਆਸਣ ਦੀਆਂ ਸਿਉਣਾ ਲਗਾ ਕੇ ਆਪਾਂ ਨੇ ਗੁੰਮ ਕਰਤੀਆਂ ਜੀ। ਦੇਖੋ, ਅਤੇ ਆਪਾਂ ਨੇ ਹ ਮਤਲਬ ਕਿ ਹੈ ਨਾ ਸਾਫੀ ਨਾਲ ਸਿਉਣਾ ਲਗਾਉਣੀਆਂ ਨੇ ਜੀ। ਅਤੇ ਦੇਖੋ, ਇਹ ਆਪਣੀ ਬੈਲਟ ਆ ਹੈ ਨਾ, ਹੁਣ ਆਪਾਂ ਬੈਲਟ ਜੜਨੀ ਦੱਸਦੇ ਹਾਂ ਜੀ। ਇਹ ਪਾਸਾ ਆਪਣਾ ਆ ਜਾਊਗਾ ਬੈਕ ਜੀ। ਜਿਹੜਾ ਆਪਣਾ ਸਲਵਾਰ ਦੇ ਨਾਲ ਦਾ ਕੱਪੜਾ, ਜਿੱਥੇ ਆਪਾਂ ਨੇ ਜੋੜ ਪਾਇਆ, ਉਹਨੂੰ ਆਪਾਂ ਕਰਾਂਗੇ ਜੀ ਮੂਹਰੇ, ਜਿੱਥੇ ਆਪਾਂ ਨੇ ਵਲ ਪਾਉਣੇ ਨੇ, ਕਿਉਂਕਿ ਮੂਹਰੇ ਨਹੀਂ ਮਤਲਬ ਕਿ ਪਤਾ ਲੱਗਦਾ ਹੈਗਾ ਇੰਨਾ ਹੈ ਨਾ। ਵੈਸੇ ਆਪਣਾ ਕੱਪੜਾ ਕੋਈ ਜ਼ਿਆਦਾ ਫਰਕ ਦਾ ਨਹੀਂ ਹੈਗਾ ਜੀ, ਨਾਲੇ ਮਿਲ ਰਿਹਾ। ਅਤੇ ਹੁਣ ਦੇਖੋ, ਆਪਾਂ ਨੇ ਇਹ ਮੂਹਰਲੀ ਸਾਈਡ ਲਾਣੀ ਹੈ ਸਿਲਾਈ, ਅਤੇ ਆਪਾਂ ਨੇ ਪਹਿਲਾਂ ਜਿੱਥੇ ਆਪਾਂ ਨੇ ਇੱਥੇ ਆਪਾਂ ਨੇ ਫੋਲਡ ਕਰਨਾ ਹੈ ਨਾ, ਅਤੇ ਜੇ ਆਪਾਂ ਨੇ ਸਾਢੇ ਪੰਜ ਦੀ ਬੈਲਟ ਤਿਆਰ ਰੱਖਣੀ ਹੈ ਤਾਂ ਆਪਾਂ ਛੇ 'ਤੇ ਨਿਸ਼ਾਨੀ ਲਾ ਦਾਂਗੇ ਜੀ। ਅਤੇ ਇੱਥੇ ਤੱਕ ਆਪਾਂ ਨੇ ਸਿਲਾਈ ਲਾਣੀ ਹੈ ਅਤੇ ਉਰੇ ਪੱਕਾ ਕਰ ਦੇਣਾ ਜੀ। ਦੇਖੋ, ਅਤੇ ਹੁਣ ਆਪਾਂ ਅੱਧਾ ਕੁ ਇੰਚ ਉੱਪਰ ਸਿਲਾਈ ਲਾਵਾਂਗੇ, ਇੱਥੋਂ ਆਪਾਂ ਹਟ ਜਾਂਗੇ ਜੀ। ਦੇਖੋ, ਚੱਕ ਦਾਂਗੇ ਮਸ਼ੀਨ ਨੂੰ ਹੈ ਨਾ, ਅਤੇ ਕਿਉਂਕਿ ਆਪਾਂ ਇੱਥੇ ਚਿੜੀ ਬਣਾਉਣੀ ਆ, ਹੈ ਨਾ, ਜਿਵੇਂ ਆਪਾਂ ਨੇ ਕਿਨਾਲਾ ਪਾਉਣਾ ਹੁੰਦਾ ਨੇਫੇ ਦਾ। ਅਤੇ ਆਪਾਂ ਨੇ ਉੱਪਰ ਲਾ ਦੀ ਅੱਧੇ ਕੁ ਇੰਚ ਦੀ ਸਿਲਾਈ, ਉਹਨੂੰ ਵੀ ਪੱਕਾ ਕਰਤਾ ਜੀ। ਅਤੇ ਹੁਣ ਆਪਾਂ ਇਸ ਨੂੰ ਖੋਲ੍ਹ ਲਾਂਗੇ ਬੈਲਟ ਨੂੰ। ਦੇਖੋ, ਖੋਲ੍ਹ ਕੇ ਅਤੇ ਆਪਾਂ ਹੈ ਨਾ ਗੱਭੇ ਤੋਂ ਮਾਰਜਨ ਨੂੰ ਚੀਰ ਲਾਂਗੇ ਜੀ ਇਸ ਤਰੀਕੇ। ਅਤੇ ਵੀਡੀਓ ਨੂੰ ਦੇਖੋ ਜੀ ਹੈ ਨਾ, ਸਾਰੀ ਨੂੰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਤਾਂ ਹੀ ਸਮਝ ਲੱਗਦੀ ਹੈ ਜੀ, ਹੈ ਨਾ। ਅਤੇ ਆਪਾਂ ਨੇ ਥੋੜ੍ਹਾ ਜਿਹਾ ਕੁ ਮਾਰਜਨ ਫੋਲਡ ਕਰਕੇ ਅਤੇ ਆਪਾਂ ਨੇ ਸਿਲਾਈ ਲਾਣੀ ਹੈ ਜੀ ਇਸਨੂੰ, ਤਾਂ ਕਿ ਜਿਹੜੀ ਆਪਣੀ ਹੈ ਨਾ ਸਾਫੀ ਆ ਜਾਵੇ ਅਤੇ ਧਾਗੇ ਵਗੈਰਾ ਵੀ ਨਾ ਨਿਕਲਣ, ਹੈ ਨਾ, ਕਿਉਂਕਿ ਹਰ ਵਾਰ ਹਰ ਇੱਕ ਕੋਲ ਇੰਟਰਲੋਕ ਮਸ਼ੀਨ ਨਹੀਂ ਵੀ ਹੁੰਦੀ ਅਤੇ ਇੰਟਰਲੋਕ ਇੱਥੇ ਇੰਟਰਲੋਕ ਕਰਨ ਦਾ ਕੋਈ ਫਾਇਦਾ ਵੀ ਨਹੀਂ ਹੁੰਦਾ ਜੀ। ਇਸ ਤਰੀਕੇ ਜ਼ਿਆਦਾ ਸਾਫੀ ਆਉਂਦੀ ਹੈ ਜੇ ਆਪਾਂ ਇਸ ਤਰ੍ਹਾਂ ਸਿਉਣਾ ਲਾਵਾਂਗੇ। ਅਤੇ ਉੱਪਰ ਇਸ ਤਰੀਕੇ ਆਪਾਂ ਨੇ ਦੂਏ ਪਾਸੇ ਨੂੰ ਮੋੜ ਲੈਣੀ ਆ ਮਸ਼ੀਨ ਅਤੇ ਮੋੜ ਕੇ ਹੁਣ ਆਪਾਂ ਦੂਜੀ ਸਿਲਾਈ ਲਾਵਾਂਗੇ ਇਸੇ ਤਰੀਕੇ, ਥੋੜ੍ਹਾ ਥੋੜ੍ਹਾ ਫੋਲਡ ਕਰਕੇ ਕੱਪੜਾ ਜੀ, ਮਾਰਜਨ ਆ ਜਿਹੜਾ ਇਹਨੂੰ ਫੋਲਡ ਕਰਕੇ ਆਪਾਂ ਸਿਲਾਈ ਲਾ ਦਾਂਗੇ, ਗੁੰਮ ਕਰ ਦਾਂਗੇ ਜੀ ਮਾਰਜਨ ਨੂੰ। ਅਤੇ ਦੇਖੋ, ਵੀਡੀਓ ਲੰਬੀ ਥੋੜ੍ਹੀ ਜਿਹੀ ਕੁ ਜ਼ਰੂਰ ਆ ਜੀ, ਪਰ ਜਾਣਕਾਰੀ ਸਾਰੀ ਆ, ਹੈ ਨਾ। ਦੇਖੋ, ਆਪਾਂ ਬੈਕ ਆਸਣ ਨੂੰ ਵੀ, ਮਤਲਬ ਕਿ ਬੈਕ ਸਿਲਾਈ ਨੂੰ ਵੀ ਇਸੇ ਤਰ੍ਹਾਂ ਆਪਾਂ ਗੁੰਮ ਕਰ ਦਾਂਗੇ। ਅਤੇ ਦੇਖੋ ਨਾ, ਹੁਣ ਆਪਾਂ ਨੇ ਜਿਹੜਾ ਆਪਾਂ ਨੇ ਖੁੱਲ੍ਹਾ ਸਾਈਡ ਰੱਖਿਆ, ਉਹਨੂੰ ਆਪਾਂ ਮੂਹਰੇ ਰੱਖਦੇ ਹੋਏ ਅਤੇ ਆਪਾਂ ਨੇ ਇਹਨੂੰ ਫੋਲਡ ਕਰ ਲੈਣਾ ਨੇਫੇ ਨੂੰ, ਕਿਉਂਕਿ ਉਹ ਆਪਣਾ ਨਾਲਾ ਪਾਉਣ ਨੂੰ ਥਾਂ ਬਣ ਜਾ ਬਣ ਗਈ ਜੀ, ਚਿੜੀ ਬਣ ਗਈ। ਅਤੇ ਆਪਾਂ ਨੇ ਇਸ ਤਰੀਕੇ ਨੇਫਾ ਫੋਲਡ ਕਰਦੇ ਚਲੇ ਜਾਣਾ, ਹੈ ਨਾ, ਸਾਫੀ ਦੇ ਨਾਲ ਜੀ। ਅਤੇ ਆਪਾਂ ਬੈਲਟ ਨੂੰ ਤਿਆਰ ਕਰ ਲਾਂਗੇ ਜੀ ਥੋੜ੍ਹਾ ਥੋੜ੍ਹਾ ਨੇਫਾ ਫੋਲਡ ਕਰਕੇ। ਅਤੇ ਆਪਾਂ ਇੰਚੀ ਟੇਪ ਨਾਲ ਮਿਣ ਕੇ ਵੀ ਰੱਖ ਸਕਦੇ ਹਾਂ, ਹੈ ਨਾ, ਜਿਵੇਂ ਕਿ ਆਪਾਂ ਨੇ ਵੀ ਜਿੰਨਾ ਵੀ ਰੱਖਣਾ, ਜੇ ਆਪਣੇ ਕੋਲ ਕਈ ਵਾਰੀ ਘੱਟ ਵੱਧ ਹੋ ਜਾਂਦਾ, ਹੈ ਨਾ। ਅਤੇ ਵੈਸੇ ਤਾਂ ਚਲੋ ਆਪਾਂ ਸਟੀਚਿੰਗ ਦਾ ਕੰਮ ਕਰਦੇ ਹਾਂ, ਆਪਾਂ ਨੂੰ ਪਤਾ ਹੀ ਹੁੰਦਾ ਨਾ, ਅੰਦਾਜ਼ਾ ਹੁੰਦਾ, ਅਤੇ ਜੇ ਕਟਿੰਗ ਸਹੀ ਹੋਵੇ ਤਾਂ ਸਿਲਾਈ ਆਪਦੇ ਆਪ ਹੀ ਸਹੀ ਆ ਜਾਂਦੀ ਹੈ। ਅਤੇ ਆਪਾਂ ਨੇ ਦੇਖੋ ਬੈਲਟ ਆ ਜਿਹੜੀ ਤਿਆਰ ਕਰ ਲਈ ਹੈ, ਹੈ ਨਾ। ਅਤੇ ਆਪਾਂ ਨੇ ਲੈ ਲਈ ਜੀ ਸਲਵਾਰ ਅਤੇ ਆਸਣ ਵੀ ਆਪਾਂ ਨੇ ਦੇਖੋ ਪਹਿਲਾਂ ਹੀ ਸਿਲਾਈਆਂ ਲਾ ਲਈਆਂ ਜੀ, ਹੈ ਨਾ। ਅਤੇ ਹੁਣ ਇਹ ਜਿਹੜੀ ਆਪਾਂ ਨੇ ਸਿਉਣਾ, ਹੈ ਨਾ, ਇਸ ਪਾਸੇ ਆਪਣੀ ਜਿਹੜੀ ਕਲੀਆਂ ਦੇ ਜੋੜ ਪਏ ਹੋਏ ਨੇ, ਦੇਖੋ, ਉਹ ਆਪਾਂ ਨੇ ਬੈਕ ਸਾਈਡ ਕਰਨਾ, ਤਾਂ ਕਿ ਸਾਈਡਾਂ ਵਿੱਚ ਦੀ ਜਿਹੜੀ ਸਲਵਾਰ ਆ ਆਪਣੀ ਵੀ ਪੂਰੀ ਸਲਵਾਰ ਲੱਗੇ, ਹੈ ਨਾ, ਵੀ ਇਹ ਨਾ ਲੱਗੇ ਕਿ ਇਹ ਦੋ ਕਲੀਆਂ ਵਾਲੀ ਆ। ਅਤੇ ਇਸ ਪਾਸੇ ਆਪਾਂ ਨੇ ਬੈਕ ਦੇ ਵਲ ਪਾਣੇ ਨੇ ਜੀ, ਬੈਕ ਆਸਣ ਦੇ ਜਿਹੜੇ ਆਪਾਂ ਦੋ ਵਲ ਪਾਣੇ ਨੇ, ਉਹ ਜਿਹੜੀ ਸਿਉਣਾ ਨੇ ਉਸ ਪਾਸੇ ਪਾਣੇ ਨੇ, ਹੈ ਨਾ। ਇਹ ਦੇਖੋ, ਇਹ ਮੂਹਰੇ ਆਪਣਾ ਬਿਲਕੁਲ ਸਾਫ਼ ਕੱਪੜਾ, ਹੈ ਨਾ, ਅਤੇ ਬੈਕ ਵਿੱਚ ਇਹ ਵਲ ਨੇ, ਇਹ ਬੈਕ ਵਿੱਚ ਸਿਲਾਈਆਂ ਨੇ ਜੀ ਸਿਉਣਾ ਜਿਹੜੀਆਂ, ਅਤੇ ਮਤਲਬ ਕਿ ਫਰੰਟ ਵਿੱਚ ਨਹੀਂ ਹੈਗੀਆਂ। ਦੇਖੋ, ਬੈਕ ਵਿੱਚ ਆਪਾਂ ਨੇ ਜਿਹੜੇ ਵਲ ਪਾਏ ਨੇ, ਇੱਧਰ ਇਹ ਸਿਉਣਾ ਆ ਗਈਆਂ ਅਤੇ ਮੂਹਰੇ ਆਪਾਂ ਨੇ ਕੋਈ ਸਿਉਣ ਨਹੀਂ ਹੈਗੀ, ਕਿਉਂਕਿ ਇਹ ਇਹ ਅੰਦਰਲੀ ਸਾਈਡ ਆ ਜਾਂਦੇ ਨੇ ਜੀ, ਅਤੇ ਅੰਦਰਲੀ ਸਾਈਡ ਕੋਈ ਪਤਾ ਨਹੀਂ ਲੱਗਦਾ। ਇਸ ਕਰਕੇ ਇਹਨੂੰ ਕਿ ਟਾਈਮ ਦੀ ਵੀ ਬੱਚਤ ਹੋ ਜਾਂਦੀ ਹੈ ਅਤੇ ਬਾਹਰਲੇ ਪਾਸੇ ਐਂ ਲੱਗਦਾ ਵੀ ਇਹ ਮਤਲਬ ਕਿ ਪੂਰੀ ਸਲਵਾਰ ਬਣਾਈ ਹੋਈ ਹੈ ਜੀ, ਅਤੇ ਫਰਕ ਕੋਈ ਨਹੀਂ ਹੁੰਦਾ ਹੈਗਾ। ਆਪਾਂ ਇਸੇ ਤਰੀਕੇ ਚੱਕ ਕੇ ਸਿਉਣ ਅੰਦਰ ਵੀ ਲਾ ਸਕਦੇ ਹਾਂ ਅਤੇ ਇਸ ਕਰਕੇ ਆਪਣਾ ਟਾਈਮ ਦੀ ਬੱਚਤ ਹੋ ਜਾਂਦੀ ਹੈ। ਜੇ ਆਪਾਂ ਨਹੀਂ ਵੀ ਸਿਉਣ ਲਾਣੀ ਤਾਂ ਕੋਈ ਚੱਕਰ ਨਹੀਂ ਜੀ। ਅਤੇ ਹੁਣ ਦੇਖੋ, ਆਪਾਂ ਤੁਹਾਨੂੰ ਬੈਲਟ ਜੜਨੀ ਦੱਸ, ਵਲ ਪਾਉਣੇ ਦੱਸਾਂਗੇ ਜੀ। ਆਪਾਂ ਨੇ ਪਹਿਲਾਂ ਬੈਲਟ ਨੂੰ ਆਪਾਂ ਨੇ ਦੇਖੋ ਇਸ ਤਰੀਕੇ ਧਰ ਲਿਆ। ਇਹ ਆਪਣਾ ਮੂਹਰਲਾ ਪਾਸਾ ਜਿੱਥੇ ਆਪਾਂ ਨੇ ਵਲ ਪਾਉਣੇ ਨੇ, ਆਪਾਂ ਨੇ ਸਵਾ ਇੰਚ ਦੀ ਨਿਸ਼ਾਨੀ ਲਾ ਲੈਣੀ ਹੈ ਸਿਉਣ ਤੋਂ। ਫਿਰ ਆਪਾਂ ਨੇ ਸਿਉਣ ਤੋਂ ਛੇ ਇੰਚ ਦੀ ਨਿਸ਼ਾਨੀ ਲਾਣੀ ਹੈ। ਇਹ ਪੱਚੀ ਇੰਚ ਦੀ ਬੈਲਟ ਤਿਆਰ ਆ। ਇਹਦੇ ਵਿੱਚ ਆਪਾਂ ਛੇ ਇੰਚ ਦੇ ਵਲ ਪਾਵਾਂਗੇ, ਬਿਲਕੁਲ ਸਹੀ ਪੈਣਗੇ ਜੀ ਕਰੀਜ ਦੇ ਵਲ। ਅਤੇ ਹੁਣ ਆਪਾਂ ਨੇ ਅੱਠ ਜਾਂ ਸਾਢੇ ਅੱਠ ਇੰਚ ਵਿੱਚ ਜਿੰਨੇ ਵੀ ਤੁਹਾਡੇ ਵਲ ਆਉਂਦੇ ਨੇ ਅਤੇ ਆਪਾਂ ਉੱਥੇ ਨਿਸ਼ਾਨੀ ਆਪਣੀ, ਇਹ ਤਿੰਨ ਨਿਸ਼ਾਨੀਆਂ ਲੱਗ ਗਈਆਂ, ਇਹਨਾਂ 'ਤੇ ਆਪਾਂ ਟੋਕ ਲਾ ਲਾਂਗੇ ਤਾਂ ਕਿ ਆਪਾਂ ਨੂੰ ਆਪਣੇ ਵਲ ਨੇ ਜਿਹੜੇ ਬਿਲਕੁਲ ਇਕਸਾਰ ਪੈਣ। ਅਤੇ ਆਪਾਂ ਅੱਧੇ ਪੌਣੇ ਇੰਚ ਦੀ ਜਿੱਥੇ ਆਪਾਂ ਨੇ ਛੇ ਇੰਚ ਦੀ ਨਿਸ਼ਾਨੀ ਲਾਈ ਹੈ, ਉੱਥੇ ਤੱਕ ਆਪਾਂ ਤਿਰਛੀ ਕਰਕੇ ਕਾਟ ਪਾ ਦਾਂਗੇ ਅਤੇ ਇਹ ਆਪਾਂ ਇਸੇ ਤਰੀਕੇ ਨਿਸ਼ਾਨੀਆਂ ਲਾ ਦਾਂਗੇ ਜੀ। ਅਤੇ ਵੀਡੀਓ ਨੂੰ ਹੈ ਨਾ ਸਕਿੱਪ ਨਾ ਕਰਿਓ ਜੀ, ਧਿਆਨ ਨਾਲ ਦੇਖਿਓ ਤਾਂ ਹੀ ਸਮਝ ਆਵੇਗੀ। ਅਤੇ ਇਸ ਤਰੀਕੇ ਆਪਾਂ ਨੂੰ ਵਾਰ-ਵਾਰ ਉਧੇੜਨੇ ਦੀ ਲੋੜ ਨਹੀਂ ਪਵੇਗੀ ਜੀ, ਅਤੇ ਵਾਲ ਬਿਲਕੁਲ ਇਕਸਾਰ ਪੈਣਗੇ ਹੈ ਨਾ। ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਨੇ ਕਿਵੇਂ ਇਹ ਆਪਾਂ ਨੇ ਦੇਖੋ ਜਿੱਥੇ ਵਲ ਪਾਏ ਨੇ ਪਹਿਲਾਂ ਹੈ ਨਾ, ਉਰੇ ਤੋਂ ਆਪਾਂ ਆਸਣ ਲੈ ਲਾਂਗੇ, ਸਿਉਣ ਫੜ ਲਾਂਗੇ ਜੀ ਬਿਲਕੁਲ ਸੈਂਟਰ 'ਚੋਂ, ਅਤੇ ਇਹਨੂੰ ਇਸ ਤਰੀਕੇ ਧਰ ਲਾਂਗੇ। ਦੇਖੋ, ਇਸ ਤਰੀਕੇ ਧਰ ਲਾਂਗੇ ਜੀ ਆਪਾਂ ਇਸ ਨੂੰ। ਅਤੇ ਹੁਣ ਆਪਾਂ ਇਸ ਨੂੰ ਦੇਖੋ, ਇਹ ਬੈਕ ਸਾਈਡ ਆ ਜਿਹੜੀ ਬੈਲਟ ਦੀ ਬੈਕ ਸਾਈਡ ਆ ਦੇਖੋ ਹੈ ਨਾ, ਜਿਹੜੀ ਆਪਾਂ ਨੇ ਅੱਠ 'ਤੇ ਨਿਸ਼ਾਨੀ ਲਾਈ ਆ ਉੱਥੇ ਨਿਸ਼ਾਨੀ ਲਾਣੀ ਆ ਆਪਾਂ ਨੇ। ਅੱਠ ਦੀ ਨਿਸ਼ਾਨੀ ਲਾਈ ਹੈ ਜਿਹੜੀ ਆਪਾਂ ਨੇ, ਜਿੱਥੇ ਤੱਕ ਵਲ ਪਾਣੇ ਨੇ ਉੱਥੇ ਨਿਸ਼ਾਨੀ ਲਾ ਕੇ ਇੱਥੇ ਵੀ ਆਪਾਂ ਕੈਂਚੀ ਨਾਲ ਟੋਕ ਲਾ ਦਾਂਗੇ ਜੀ। ਦੇਖੋ, ਪਿਛਲੀ ਸਾਈਡ ਆ ਜਿਹੜੀ ਹੈ ਨਾ ਆਪਣੀ, ਉਹ ਕਿ ਆਪਾਂ ਨੂੰ ਪਤਾ ਲੱਗ ਗਿਆ ਵੀ ਇੰਨੇ ਵਿੱਚ ਆਪਣਾ ਆਪਣੀ ਸਿਉਣ ਲੱਗਣੀ ਆ। ਅਤੇ ਬਾਕੀ ਜਿਹੜੇ ਮੂਹਰੇ ਰਹਿ ਗਏ ਨੇ ਇਹਦੇ ਵਿੱਚ ਪੈਣਗੇ ਜੀ ਵਲ ਹੈ ਨਾ ਆਪਣੀ ਬੈਲਟ ਦੇ, ਜਿੰਨੀ ਕੁ ਆਪਣੀ ਬੈਲਟ ਬਚਦੀ ਆ ਅੱਗੇ। ਅਤੇ ਬਾਕੀ ਤੁਹਾਨੂੰ ਜਿਵੇਂ ਦੱਸਿਆ ਹੀ ਆ ਵੀ ਹੈ ਨਾ ਵੀ ਇੰਨੇ ਇੰਚ ਵਿੱਚ ਵਲ ਪਾਣੇ ਨੇ, ਇੱਥੇ ਕਰੀਜ ਦਾ ਵਲ ਪਾਉਣਾ। ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਨੇ ਕਿਵੇਂ ਜੜਨੀ ਹੈ ਬੈਲਟ ਅਤੇ ਕਿੱਥੋਂ ਸਟਾਰਟ ਕਰਨੀ ਹੈ ਜੀ। ਅਤੇ ਆਪਾਂ ਨਾਲ ਦੀ ਨਾਲ ਵਲ ਪਾ ਦਾਂਗੇ ਸਾਰੇ।
ਤੇ ਦੇਖੋ ਇਹ ਹੈ ਨਾ, ਜਿੱਥੇ ਆਪਾਂ ਨੇ ਬੈਕ ਵਾਲੇ ਵਲ ਪਾਏ ਨੇ, ਦੇਖੋ ਇਹ ਹੈ ਨਾ ਉੱਪਰ ਸਿੱਧਾ ਪਾਸਾ ਮੇਰਾ। ਤੇ ਇਹ ਦੇਖੋ ਹੈ ਨਾ, ਇਹ ਬੈਲਟ ਆ ਇਹ ਆਪਣੀ, ਤੇ ਇਹ ਬੈਲਟ ਦਾ ਬੈਕ ਸਾਈਡ ਆ ਤੇ ਸਲਵਾਰ ਦਾ ਵੀ ਬੈਕ ਸਾਈਡ ਆ ਹੈ ਨਾ, ਆਸਣ ਆ ਜਿਹੜਾ। ਤੇ ਆਪਾਂ ਨੇ ਦੇਖੋ ਇਹ ਪੁੱਠੇ ਪਾਸੇ ਦੋਨੋਂ ਬਾਹਰ ਕਰ ਲਏ ਜੀ, ਸਿੱਧੇ ਪਾਸੇ ਅੰਦਰ ਕਰ ਲਏ। ਤੇ ਜਿਹੜੀ ਸਿਊਣ ਆਪਾਂ ਨੇ ਬਿਲਕੁਲ ਸਿਊਣ ਨਾਲ ਸਿਊਣ ਮਿਲਾ ਲਈ, ਬਿਲ ਜਮ੍ਹਾਂ ਸਿਊਣ ਨਾਲ ਸਿਊਣ ਮਿਲਾਉਣੀ ਹੈ ਜੀ, ਬਿਲਕੁਲ ਜਮ੍ਹਾਂ ਸਹੀ ਤਰੀਕੇ ਨਾਲ, ਕਿ ਹੈ ਨਾ ਅੱਗੇ ਪਿੱਛੇ ਨਾ ਹੋਵੇ, ਬਿਲਕੁਲ ਬਰਾਬਰ ਰੱਖਣੀ ਆ। ਤੇ ਇਹ ਬੈਕ ਸਾਈਡ ਤੋਂ ਆਪਾਂ ਸਟਾਰਟ ਕਰ ਰਹੇ ਹਾਂ ਜੀ ਆਸਣ ਤੋਂ। ਇਹ ਆਪਾਂ ਹੁਣ ਜਿਹੜੀ ਬੈਲਟ ਆ ਇਹਨੂੰ ਆਪਾਂ ਉੱਪਰ ਕਰਾਂਗੇ ਜੀ, ਜਿਹੜੇ ਮਤਲਬ ਕਿ ਸਲਵਾਰ ਦਾ ਕੱਪੜਾ ਉਹਨੂੰ ਆਪਾਂ ਨੀਚੇ ਰੱਖਾਂਗੇ ਤੇ ਬੈਲਟ ਵਾਲੇ ਕੱਪੜੇ ਨੂੰ ਆਪਾਂ ਉੱਪਰ ਕਰ ਦਾਂਗੇ, ਫਿਰ ਆਪਾਂ ਵਲ ਪਾਵਾਂਗੇ ਜੀ। ਤੇ ਹੁਣ ਆਪਾਂ ਮਤਲਬ ਕਿ ਜਿੱਥੇ ਆਪਾਂ ਨੇ ਅੱਠ ਦੀ ਨਿਸ਼ਾਨੀ ਲਾਈ ਹੈ ਜੀ, ਉਸ ਤੋਂ ਆਪਾਂ ਇੱਕ ਦੋ ਇੰਚ ਪਿੱਛੇ ਤੱਕ ਸਿਲਾਈ ਲਾ ਦਾਂਗੇ ਪਹਿਲਾਂ, ਕਿ ਫਿਰ ਆਪਾਂ ਹੈ ਨਾ ਵਲ ਪਾਣੇ ਦੱਸਾਂਗੇ ਜੀ। ਦੇਖੋ ਆਪਾਂ ਨੇ ਇਹ ਸਿਉਣਾ ਜਿੱਥੇ ਆਪਾਂ ਨੇ ਕਿ ਅੱਠ ਇੰਚ ਦੀ ਨਿਸ਼ਾਨੀ ਲਾਈ ਆ ਹੈ ਨਾ, ਅੱਠ ਜਾਂ ਸਾਢੇ ਅੱਠ ਦੀ, ਜਿੰਨੇ ਵੀ ਤੁਹਾਨੇ ਵਲ ਪਾਣੇ ਨੇ ਉੱਥੇ ਤੱਕ। ਤੇ ਉਸ ਤੋਂ ਆਪਾਂ ਥੋੜ੍ਹੀ ਜਿਹੀ ਪਿੱਛੇ ਹੀ ਮਤਲਬ ਕਿ ਬੰਦ ਕਰ ਲਾਂਗੇ, ਮਸ਼ੀਨ ਨੂੰ ਰੋਕ ਲਾਂਗੇ ਜੀ। ਇਹ ਦੇਖੋ ਆਪਣੀ ਅੱਠ ਇੰਚ ਦੀ ਨਿਸ਼ਾਨੀ ਲਾਈ ਵੀ ਹੈ ਨਾ, ਇਹ ਆਪਣੀ ਛੇ ਦੀ ਆ ਤੇ ਇੱਕ ਸਵਾ ਦੀ ਆ। ਇਹ ਇਹ ਦੇਖੋ ਹੈ ਨਾ, ਉਰੇ ਆਪਣੀ ਜਿਹੜੀ ਨਿਸ਼ਾਨੀ ਆ ਤੇ ਨੀਚੇ ਆਪਣੀ ਨੀਚੇ ਵੀ ਨਿਸ਼ਾਨੀ ਹੈ ਇਸਦੀ। ਤੇ ਹੈ ਨਾ ਆਪਾਂ ਨੇ ਹੁਣ ਜਿਹੜੇ ਵਲ ਪਾਣੇ ਨੇ ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਪਾਣੇ ਨੇ। ਤੇ ਕੱਪੜਾ ਆਪਾਂ ਨੇ ਨਾਲ ਦੀ ਨਾਲ ਸੈੱਟ ਕਰੀ ਜਾਣਾ ਜੀ। ਆਪਾਂ ਨੇ ਇਹਨੂੰ ਕੱਪੜੇ ਨੂੰ ਪਹਿਲਾਂ ਪਿੱਛੇ ਕਰ ਦੇਣਾ ਤੇ ਆਪਣੀ ਜਿਹੜੇ ਕਰੀਜ ਵਾਲਾ ਵਲ ਆਪਾਂ ਨੇ, ਇਹ ਦੇਖੋ ਕਰੀਜ ਵਾਲੀ ਆਪਾਂ ਨੇ ਹੈ ਨਾ ਸਿਊਣ ਲਗਾਈ ਆ ਦੋ ਢਾਈ ਇੰਚ ਦੀ, ਇਹਨੂੰ ਆਪਾਂ ਇਸ ਤਰੀਕੇ ਦੱਬ ਲਾਂਗੇ ਜੀ। ਦੇਖੋ ਹੈ ਨਾ, ਇੱਕ ਵਲ ਪਾ ਲਾਂਗੇ ਆਪਾਂ, ਕਰੀਜ ਦਾ ਵਲ ਪਾਉਣਾ ਆਪਾਂ ਨੇ ਸਭ ਤੋਂ ਪਹਿਲਾਂ, ਤੇ ਫਿਰ ਆਪਾਂ ਇਹਨੂੰ ਅੰਦਾਜ਼ੇ ਨਾਲ ਵਲ ਪਾ ਲਾਂਗੇ ਆਪਣੇ, ਕਿਉਂਕਿ ਆਪਾਂ ਧਰ ਕੇ ਦੇਖ ਲੈਣਾ ਹੁੰਦਾ ਨਾ ਵੀ ਜਿੱਥੇ ਵੀ ਆਪਣਾ ਸੈੱਟ ਆ ਰਿਹਾ। ਆਪਾਂ ਜੇ ਕੱਪੜਾ ਜ਼ਿਆਦਾ ਆ ਤਾਂ ਬਰੀਕ ਵਲ ਪਾ ਲਓ, ਜੇ ਕੱਪੜਾ ਘੱਟ ਆ ਤਾਂ ਮੋਟੇ ਪਾ ਲਓ। ਜਿੱਥੇ ਆਪਣਾ ਹੈ ਨਾ ਛੇ ਇੰਚ ਵਾਲੇ ਵਲ, ਜਿੱਥੇ ਛੇ ਇੰਚ ਦੀ ਨਿਸ਼ਾਨੀ ਆਪਾਂ ਨੇ ਲਾਈ ਹੋਈ ਹੈ ਬੈਲਟ 'ਤੇ, ਤੇ ਉੱਥੇ ਆਪਣਾ ਕਰੀਜ ਦਾ ਵਲ ਆ ਜਿਹੜਾ ਉਹ ਆਉਣਾ ਚਾਹੀਦਾ। ਆਪਾਂ ਇਹਨੂੰ ਐ ਇਸ ਤਰੀਕੇ ਧਰ ਕੇ ਦੇਖ ਲਾਂਗੇ, ਜੇ ਆਪਣਾ ਅੱਗੇ ਪਿੱਛੇ ਆ ਉਹਨੂੰ ਥੋੜ੍ਹੇ ਜਿਹੇ ਆਪਾਂ ਕੀ ਵਲ ਛੋਟੇ ਕਰ ਦਾਂਗੇ ਜੇ ਹੈ ਨਾ, ਜਾਂ ਬੜੇ ਕਰ ਦਾਂਗੇ, ਵੀ ਜਿੱਥੇ ਵੀ ਉਹਨੂੰ ਸੈੱਟ ਆਉਣਾ ਉੱਥੇ ਆਪਾਂ ਛੇ ਇੰਚ 'ਤੇ ਕਰੀਜ ਦਾ ਵਲ ਲੈ ਕੇ ਆਉਣਾ।
ਅਤੇ ਇਹ ਪਹਿਲਾਂ ਪਹਿਲਾਂ ਜ਼ਰੂਰ ਔਖਾ ਲੱਗਦਾ, ਪਰ ਇਹ ਬਹੁਤ ਸੁਖਾਲਾ ਤਰੀਕਾ ਜੀ। ਦੇਖੋ, ਆਹ ਟੋਕ ਦੇ ਬਰਾਬਰ ਆ ਗਿਆ ਆਪਣਾ ਕਰੀਜ਼ ਦਾ ਵਲ। ਇਹ ਆਪਾਂ ਨੇ ਛੇ ਇੰਚ ਦੀ ਨਿਸ਼ਾਨੀ ਲਾਈ ਦੀ ਜਿਹੜੀ ਕਰੀਜ਼ ਦੇ ਵਲ ਦੀ, ਉੱਥੇ ਆਪਣਾ ਕਰੀਜ਼ ਦਾ ਵਲ ਆ ਗਿਆ ਅਤੇ ਪਿਛਲੇ ਵਲ ਆਪਦੇ ਆਪ ਆਪਣੇ ਹੈ ਨਾ ਜਿੱਥੇ ਨਿਸ਼ਾਨੀ ਲਾਈ ਹੈ ਉੱਥੇ ਆ ਗਏ। ਅਤੇ ਹੁਣ ਆਪਾਂ ਆਪਣੇ ਵਲ ਅਗਲੇ ਪਾਵਾਂਗੇ ਜੀ। ਇਹ ਆਪਾਂ ਨੇ ਇਸੇ ਤਰੀਕੇ ਅੰਦਾਜ਼ੇ ਨਾਲ ਪਾਈ ਜਾਣੇ ਨੇ ਆਪਣੇ, ਹੈ ਨਾ। ਤੁਸੀਂ ਛੋਟੇ ਪਾਵੋ ਪਾਵੋ ਚਾਹੇ ਭਾਵੇਂ ਬੜੇ ਪਾਵੋ, ਕਿਉਂਕਿ ਉਹ ਕੱਪੜੇ ਦੇ ਮੁਤਾਬਕ ਪੈਂਦੇ ਨੇ, ਹੈ ਨਾ। ਕੱਪੜਾ ਛੋਟਾ ਬੜਾ ਜਿਵੇਂ ਵੀ ਮਤਲਬ ਕਿ ਜ਼ਿਆਦਾ ਘੱਟ ਹੁੰਦਾ, ਉਸ ਤਰੀਕੇ ਪੈਂਦੇ ਨੇ ਜੀ, ਹੈ ਨਾ। ਆਪਾਂ ਉਹ ਤਾਂ ਕੀ ਜਦੋਂ ਆਪਾਂ ਬਣਾਉਣ ਲੱਗ ਜਾਂਦੇ ਹਾਂ ਕੱਪੜੇ ਨੂੰ, ਹੈ ਨਾ, ਆਟੋਮੈਟਿਕ ਹੀ ਅੰਦਾਜ਼ਾ ਆ ਜਾਂਦਾ ਜੀ। ਅਤੇ ਜਿਹੜੀ ਆਪਾਂ ਨੇ ਸਵਾ ਇੰਚ ਦੀ ਨਿਸ਼ਾਨੀ ਲਾਈ ਹੋਈ ਹੈ, ਉੱਥੇ ਤੱਕ ਆਪਾਂ ਨੇ ਸਾਰੇ ਵਲ ਨੇ ਜਿਹੜੇ ਉਹ ਕੰਪਲੀਟ ਕਰ ਦੇਣੇ ਨੇ ਜੀ। ਸਵਾ ਇੰਚ ਦੀ ਨਿਸ਼ਾਨੀ ਹੈ ਜਿਹੜੀ ਆਪਣੀ, ਸਿਉਣ ਤੋਂ ਸਵਾ ਇੰਚ ਮਤਲਬ ਕਿ ਛੱਡਣਾ ਆਪਾਂ ਨੇ ਖਾਲੀ ਥਾਂ, ਕਿਉਂਕਿ ਇਹ ਛੱਡਣ ਦਾ ਮਤਲਬ ਕਿ ਕਾਰਨ ਇਹ ਹੁੰਦਾ ਜੀ, ਕਈ ਵਾਰੀ ਗਰਮੀਆਂ ਵਿੱਚ ਜਿਹੜੇ ਸੂਤੀ ਕੱਪੜੇ ਹੁੰਦੇ ਨੇ ਨਾ, ਉਹ ਚਿਪਕੀ ਜਾਂਦੇ ਨੇ, ਤੰਗ ਕਰੀ ਜਾਂਦੇ ਨੇ ਵਾਲ ਫਿਰ। ਅਤੇ ਆਪਾਂ ਨੂੰ ਕੀ ਮਤਲਬ ਦੋਨੋਂ ਸਵਾ ਇੰਚ ਦਾ ਮਿਲਾ ਕੇ ਆਪਣਾ ਢਾਈ ਇੰਚ ਕੱਪੜਾ ਜ਼ਰੂਰ ਛੱਡਣਾ ਚਾਹੀਦਾ ਵਿੱਚ। ਅਤੇ ਫਿਰ ਆਪਾਂ ਨੂੰ ਕੀ ਵਾਲ ਜਿਹੜੇ ਉਹ ਆਪਣੇ ਬਿਲਕੁਲ ਸਹੀ ਰਹਿੰਦੇ ਨੇ, ਉਹ ਤੰਗ ਨਹੀਂ ਕਰਦੇ ਹੈਗੇ। ਗਰਮੀ ਦੇ ਵਿੱਚ ਨਹੀਂ ਕਿ ਕੱਪੜਾ ਮਾੜਾ ਜਿਹਾ ਕੁ ਵੀ ਗਿੱਲਾ ਹੋਇਆ ਨਹੀਂ, ਹੈ ਨਾ। ਆਪਾਂ ਜਿੱਦ ਜਿਵੇਂ ਘਰਾਂ ਦੇ ਵਿੱਚ ਕੰਮ ਕਰਦੇ ਰਹਿੰਦੇ ਹਾਂ, ਕੱਪੜੇ ਧੋਣੇ, ਡੰਗਰ ਨਵਾਉਣੇ, ਹੈ ਨਾ, ਅਤੇ ਕੱਪੜੇ ਗਿੱਲੇ ਹੋ ਜਾਂਦੇ ਨੇ ਅਤੇ ਫਿਰ ਚੀਕਾਂ ਪੈ ਜਾਂਦੀਆਂ ਨੇ, ਹੈ ਨਾ। ਅਤੇ ਆਪਾਂ ਜੇ ਇਸ ਤਰੀਕੇ ਵਲ ਪਾਵਾਂਗੇ ਤਾਂ ਆਪਣੇ ਬਿਲਕੁਲ ਸਹੀ ਪੈਣਗੇ ਜੀ। ਦੇਖੋ, ਜਿੱਥੇ ਆਪਣੀ ਸਵਾ ਇੰਚ ਦੀ ਨਿਸ਼ਾਨੀ ਹੈ, ਉੱਥੇ ਆ ਕੇ ਆਪਾਂ ਨੇ ਵਲ ਕੰਪਲੀਟ ਕਰਤੇ ਅਤੇ ਅੱਗੇ ਆਪਣੀ ਬਿਲਕੁਲ ਸਿੰਪਲ ਸਿਉਣ ਲੱਗੀ ਹੈ ਜੀ। ਇਸੇ ਤਰੀਕੇ ਆਪਾਂ ਸਵਾ ਇੰਚ ਅੱਗੇ ਵੀ ਸਿੱਧੀ ਸਿਉਣ ਲਾ ਕੇ ਫਿਰ ਵਲ ਸਟਾਰਟ ਕਰਾਂਗੇ। ਅਤੇ ਜਿੰਨੇ ਆਪਾਂ ਨੇ ਵਲ ਪਾਏ ਨੇ, ਇਸੇ ਤਰੀਕੇ ਆਪਾਂ ਨੇ ਮਿਣ ਗਿਣ ਲੈਣੇ ਨੇ, ਇਹ ਪਿੱਛੇ ਆਪਣੇ ਕਿੰਨੇ ਵਲ ਪਏ ਨੇ, ਹੈ ਨਾ। ਉਨੇ ਹੀ ਵਲ ਪਾ ਕੇ ਆਪਾਂ ਛੇ ਇੰਚ 'ਤੇ ਆਪਣਾ ਕਰੀਜ਼ ਦਾ ਵਲ ਲਿਆਵਾਂਗੇ ਜੀ। ਅਤੇ ਆਪਾਂ ਜਿਹੜਾ ਸਵਾ ਉਰੇ ਨਿਸ਼ਾਨੀ ਲਾ ਲਾਂਗੇ। ਦੇਖੋ ਆਪਾਂ ਹੈ ਨਾ ਵੀ ਉਰੇ ਵਲ ਆਪਾਂ ਨੇ ਰੱਖਣਾ। ਪਹਿਲਾਂ ਆਪਾਂ ਨੇ ਜਿਹੜਾ ਪਿਛਲਾ ਵਲ ਆ ਉਹ ਆਪਣਾ ਛੋਟਾ ਬੜਾ ਜਿੱਡਾ ਕੁ ਵੀ ਆਪਾਂ ਨੇ ਦੇਖ ਕੇ ਉੱਡਾ ਕੁ ਪਾਉਣਾ। ਦੇਖੋ, ਆਪਣਾ ਛੋਟਾ ਜਿਹਾ ਵਲ ਆਇਆ ਹੋਇਆ ਜਿਹੜਾ ਮੂਹਰਲਾ, ਅਤੇ ਆਪਾਂ ਨੇ ਪਹਿਲਾਂ ਛੋਟਾ ਜਿਹਾ ਪਾਇਆ ਜੀ, ਫਿਰ ਆਪਾਂ ਨੇ ਮੀਡੀਅਮ ਪਾਉਣਾ ਸਟਾਰਟ ਕਰਤੇ ਵਲ। ਅਤੇ ਆਪਾਂ ਨਾਲ ਨਾਲ ਥੋੜ੍ਹੀ ਥੋੜ੍ਹੀ ਸਿਉਣ ਚ ਮਸ਼ੀਨ ਚਲਾਈ ਜਾਵਾਂਗੇ, ਵਲ ਦੱਬੀ ਜਾਵਾਂਗੇ। ਅਤੇ ਦੇਖੋ, ਹੁਣ ਆਪਾਂ ਇਹਨਾਂ ਨੂੰ ਗਿਣ ਲਾਂਗੇ। ਦੇਖੋ, ਇਹ ਆਪਣਾ ਕਰੀਜ਼ ਦਾ ਵਲ ਆ ਵੀ ਇਸ ਤੋਂ ਬਿਨਾਂ ਆਪਣੇ ਕਿੰਨੇ ਵਲ ਨੇ, ਆਪਾਂ ਨੇ ਉਹ ਗਿਣ ਲੈਣੇ ਨੇ, ਹੈ ਨਾ। ਜਿੰਨੇ ਵੀ ਨੇ ਫਿਰ ਆਪਾਂ ਨੇ ਉਨੇ ਹੀ ਵਲ ਪਾਉਣੇ ਨੇ ਗਿਣ ਕੇ।
ਅਤੇ ਹੈ ਨਾ ਜਿਹੜੇ ਵੀ ਮਤਲਬ ਕਿ ਦੇਖਣਗੇ, ਮਤਲਬ ਕਿ ਸਮਝ ਲੱਗੂਗੀ। ਅਤੇ ਮੈਨੂੰ ਤਾਂ ਇਹ ਬਹੁਤ ਸੁਖਾਲਾ ਤਰੀਕਾ ਲੱਗਦਾ ਜੀ, ਅਤੇ ਕਰਕੇ ਜ਼ਰੂਰ ਦੇਖਿਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ ਹੈ ਨਾ ਤਰੀਕਾ ਇਹ। ਕਿ ਨਾ ਆਪਾਂ ਨਾਲ ਦੀ ਨਾਲ ਵਲ ਪਾਈ ਜਾਵਾਂਗੇ ਅਤੇ ਨਾਲੇ ਸਿਉਣ ਲਾਈ ਜਾਵਾਂਗੇ ਅਤੇ ਆਪਾਂ ਨੇ ਵਲ ਗਿਣ ਲੈਣੇ ਨੇ ਇਹ, ਜਿੰਨੇ ਵੀ ਆਪਣੇ ਵਲ ਨੇ। ਅੱਠ ਵਲ ਨੇ ਜੀ ਆਪਣੇ। ਆਪਾਂ ਕੀ ਹੈ ਨਾ ਛੋਟੇ ਛੋਟੇ, ਮਤਲਬ ਕਿ ਬਹੁਤੇ ਬੜੇ ਨਾ ਛੋਟੇ, ਮੀਡੀਅਮ ਜਿਹੇ ਵਲ ਪਾ ਰਹੇ ਹਾਂ ਆਪਾਂ। ਦੇਖੋ ਆਪਣੀ ਹੈ ਨਾ ਇਹ ਕਰੀਜ਼ ਦੀ ਅੱਗੇ ਆ ਗਈ ਸਿਉਣ, ਆਪਾਂ ਨੇ ਕਰੀਜ਼ ਵਾਲੇ ਵਲ ਦੀ ਲਾਈ ਹੋਈ ਹੈ ਜਿਹੜੀ, ਅਤੇ ਅੱਗੇ ਆਪਣੀ ਨਿਸ਼ਾਨੀ ਹੈ ਜਿਹੜੀ ਛੇ ਇੰਚ ਦੀ, ਉਹ ਉਸਦੇ ਬਰਾਬਰ ਲੈ ਕੇ ਆਉਣੀ ਹੈ। ਦੇਖੋ ਅੱਠ ਵਲ ਆਪਣੇ ਪੂਰੇ ਹੋ ਗਏ ਅਤੇ ਇਹ ਆ ਗਈ ਦੇਖੋ ਆਪਣੀ ਨਿਸ਼ਾਨੀ ਅਤੇ ਆਪਣਾ ਕਰੀਜ਼ ਦਾ ਵਲ ਆ ਗਿਆ ਇਹ। ਇਹ ਦੇਖੋ ਜੀ, ਅਤੇ ਇਹ ਛੇ ਇੰਚ ਦੀ ਜਿਹੜੀ ਆਪਣੀ ਨਿਸ਼ਾਨੀ ਆ ਹੈ ਨਾ, ਅਤੇ ਇਹਨੂੰ ਆਪਾਂ ਇੱਥੇ ਸੈੱਟ ਕਰਕੇ ਦੇਖੋ ਇਹ ਇਹ ਬਿਲਕੁਲ ਬਰਾਬਰ ਆ ਗਈ ਜੀ ਛੇ ਇੰਚ ਦੇ। ਅਤੇ ਇਹ ਆਪਣੇ ਵਲ ਨੇ ਜਿਹੜੇ ਹੈ ਨਾ ਸਲਵਾਰ ਦੇ ਕਿ ਕਰੀਜ਼ ਵਾਲੇ ਇੱਕ ਸਾਰ ਰਹਿਣਗੇ ਇਹ ਹੈ ਨਾ। ਹੁਣ ਜਿਹੜੇ ਆਪਣੀ ਕਰੀਜ਼ ਵਾਲੇ ਵਲ ਤੋਂ ਪਿੱਛੇ ਵਲ ਪਏ ਵੇ ਨੇ, ਉਹ ਵੀ ਗਿਣ ਲੈਣੇ ਨੇ ਆਪਾਂ ਨੇ ਵੀ ਕਿੰਨੇ ਨੇ, ਫਿਰ ਇੰਨੇ ਹੀ ਆਪਾਂ ਇੱਥੇ ਪਾ ਦੇਣੇ ਨੇ। ਅਤੇ ਮਤਲਬ ਕਿ ਥੋੜ੍ਹਾ ਬਹੁਤਾ ਵਲ ਆਪਾਂ ਘੱਟ ਵੱਧ ਵੀ ਕਰ ਸਕਦੇ ਹਾਂ ਜਦੋਂ ਨਹੀਂ ਆਪਣਾ ਸੈੱਟ ਆਉਂਦਾ। ਦੇਖੋ ਜਿਹੜੀ ਆਪਣੀ ਨਿਸ਼ਾਨੀ ਲਾਈ ਹੋਈ ਹੈ, ਇੱਥੋਂ ਚੱਕ ਦਾਂਗੇ ਆਪਾਂ ਹੈ ਨਾ। ਆਪਾਂ ਨੇ ਜਦੋਂ ਬੈਲਟ ਕਰਕੇ ਨਿਸ਼ਾਨੀ ਲਾਈ ਤੀ ਹੈ ਨਾ, ਉਹ ਨਿਸ਼ਾਨੀ ਆ ਗਈ। ਦੇਖੋ ਇਹ ਇਸ ਦੇ ਬਰਾਬਰ ਆ ਗਈ। ਅਤੇ ਹੁਣ ਆਪਾਂ ਇਹਨੂੰ ਖਿੱਚ ਕੇ ਦੇਖ ਲਾਂਗੇ ਪਿੱਛੇ ਵੀ ਆਪਣਾ ਇਹ ਦੇਖੋ ਬਿਲਕੁਲ ਇੱਕ ਸਾਰ ਆ ਰਿਹਾ ਹੈ ਨਾ। ਅਤੇ ਕੋਈ ਮੈਂ ਵੀਡੀਓ ਇਹਦੇ ਵਿੱਚ ਕੱਟੀ ਨਹੀਂ, ਕੋਈ ਸਕਿੱਪ ਨਹੀਂ ਕਰੀ ਹੈ ਨਾ, ਜਿਵੇਂ ਮੈਂ ਵਲ ਪਾ ਰਹੀ ਹਾਂ ਜੀ ਉਵੇਂ ਹੀ ਦਿਖਾ ਰਹੀ ਹਾਂ। ਅਤੇ ਨਾ ਆਪਾਂ ਨੂੰ ਕੋਈ ਵੀ ਮਤਲਬ ਉਧੇੜਨਾ ਪੈਂਦਾ ਹੈਗਾ, ਨਾ ਵਲ ਆਪਣੇ ਅੱਗੇ ਪਿੱਛੇ ਹੁੰਦੇ, ਬਿਲਕੁਲ ਇੱਕ ਸਾਰ ਵਲ ਪੈਣਗੇ ਜੀ ਆਪਣੇ ਦੇਖੋ। ਅਤੇ ਹੁਣ ਆਪਾਂ ਇਸ ਤਰ੍ਹਾਂ ਸਿਲਾਈ ਨੂੰ ਕੰਪਲੀਟ ਕਰ ਦਾਂਗੇ ਜੀ। ਅਤੇ ਦੇਖੋ ਜੀ ਆਪਣੇ ਵਲ ਨੇ ਜਿਹੜੇ ਉਹ ਪੈ ਗਏ ਨੇ ਹੈ ਨਾ, ਅਤੇ ਆਪਣੇ ਬਿਲਕੁਲ ਇੱਕ ਬਰਾਬਰ ਵਲ ਪਏ ਨੇ। ਅਤੇ ਨਾ ਦੋ ਜਮ੍ਹਾਂ ਮਤਲਬ ਕਿ ਹੈ ਨਾ ਢਾਈ ਇੰਚ ਕੱਪੜਾ ਜਿਹੜਾ ਆਪਣਾ ਬਿਲਕੁਲ ਉਹ ਦੋ ਮੀਟਰ ਤੋਂ ਵੱਧ ਤਾ ਜੀ, ਢਾਈ ਇੰਚ ਸਿਰਫ ਦੋ ਮੀਟਰ ਤੋਂ ਵੱਧ ਤਾਂ ਆਪਾਂ ਨੇ ਉਹਦੇ ਵਿੱਚ ਸਾਰੀ ਸਲਵਾਰ ਕੰਪਲੀਟ ਕਰੀ ਹੈ ਜੀ ਦੇਖੋ ਹੈ ਨਾ। ਅਤੇ ਨਿਊ ਵੀ ਨਹੀਂ ਹੈਗਾ ਵੀ ਵਲ ਘੱਟ ਨੇ, ਵੀ ਮੀਡੀਅਮ ਸਾਈਜ਼ ਸਾਈਜ਼ ਦੇ ਵਲ ਪੈ ਗਏ ਨੇ ਹੈ ਨਾ। ਅਤੇ ਹੁਣ ਆਪਾਂ ਦੇਖੋ ਇੰਚੀ ਟੇਪ ਨਾਲ ਮਿਣ ਕੇ ਦੇਖਦੇ ਹਾਂ ਵੀ ਦੇਖੋ ਛੇ ਇੰਚ ਵਾਲਾ ਵਲ ਆਪਣਾ ਛੇ ਇੰਚ 'ਤੇ ਆ ਹੈ ਨਾ, ਅਤੇ ਜਿਹੜੇ ਆਪਾਂ ਨੇ ਅੱਠ ਸਾਢੇ ਅੱਠ ਦੀ ਨਿਸ਼ਾਨੀ ਲਾਈ ਤੀ ਉਹ ਵੀ ਉੱਥੇ ਹੀ ਆ ਹੈ ਨਾ। ਅਤੇ ਇਹਨੂੰ ਆਪਾਂ ਨੇ ਕੀ ਚੈੱਕ ਵੀ ਕਰਨਾ ਜ਼ਰੂਰੀ ਹੁੰਦਾ, ਕਿਉਂਕਿ ਹੈ ਨਾ। ਫਿਰ ਬਾਅਦ 'ਚ ਕਈ ਵਾਰੀ ਵਾਲ ਸਹੀ ਨਹੀਂ ਹੁੰਦੇ, ਫਿਰ ਚੰਗੇ ਜਿਹੇ ਨਹੀਂ ਲੱਗਦੇ ਪਾਏ ਵੇ, ਇੱਕ ਮੂਹਰੀ ਦੂਜੇ ਪਾਸੇ ਨੂੰ ਜਾਈ ਜਾਂਦੀ ਹੈ, ਇੱਕ ਦੂਜੇ ਪਾਸੇ ਨੂੰ। ਅਤੇ ਹੁਣ ਆਪਾਂ ਦੇਖੋ ਸਾਈਡਾਂ ਵਾਲੇ ਵੀ ਦੇਖ ਰਹੇ ਹਾਂ, ਇਹ ਵੀ ਅੱਠ ਇੰਚ 'ਤੇ ਆਏ ਵੇ ਨੇ ਆਪਣੇ, ਹੈ ਨਾ। ਅਤੇ ਆਪਾਂ ਨੂੰ ਕੀ ਹੈ ਨਾ ਮਿਣ ਕੇ ਦੇਖ ਲੈਣਾ ਚਾਹੀਦਾ ਆਪਣਾ। ਜੇ ਆਪਾਂ ਇੱਕ ਸਾਰ ਪਾਵਾਂਗੇ ਜੀ ਪਹਿਲਾਂ ਹੀ ਨਿਸ਼ਾਨੀਆਂ ਲਾ ਕੇ, ਤਾਂ ਇੱਕ ਸਾਰ ਹੀ ਪੈਣਗੇ। ਅਤੇ ਇਹ ਜਿਹੜੀ ਮੂਹਰੀ ਆ, ਹੈ ਨਾ, ਆਪਾਂ ਫੋਮ ਵਾਲੀ ਪਾਵਾਂਗੇ ਅਤੇ ਆਪਾਂ ਇਸ ਨੂੰ ਪਹਿਲਾਂ ਹੀ ਜੜ ਲੈਂਦੇ ਹਾਂ ਜੀ ਇਸ ਤਰੀਕੇ ਕੱਪੜਾ ਇਹਦੇ 'ਤੇ, ਫਿਰ ਇਹਦੇ ਵਿੱਚ ਵਾਲ ਨਹੀਂ ਪੈਂਦੇ ਹੈਗੇ ਜੇ ਆਪਾਂ ਇਸ ਤਰੀਕੇ ਨੂੰ ਪਹਿਲਾਂ ਜੜਾਂਗੇ ਜੀ। ਅਤੇ ਦੋਨੋਂ ਪਾਸੇ ਤੋਂ ਆਪਾਂ ਨੇ ਬਿਲਕੁਲ ਕੱਪੜਾ ਖਿੱਚ ਕੇ ਜਿਹੜੀ ਸਿਲਾਈ ਲਾਣੀ ਆ, ਤਾਂ ਕਿ ਵਲ ਨਾ ਪਵੇ, ਹੈ ਨਾ। ਅਤੇ ਆਪਾਂ ਦੋਨੋਂ ਮੂਹਰੀਆਂ ਇਸੇ ਤਰ੍ਹਾਂ ਪਹਿਲਾਂ ਤਿਆਰ ਕਰ ਲਾਂਗੇ। ਅਤੇ ਹੁਣ ਆਪਾਂ ਦੂਜੀ ਵੀ ਤਿਆਰ ਕਰ ਲਾਂਗੇ ਜੀ। ਅਤੇ ਆਪਾਂ ਹੁਣ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ, ਹੈ ਨਾ, ਕਿਵੇਂ ਮੂਹਰੀ ਜੜਨੀ ਹੈ ਇਹ। ਅਤੇ ਤਕਰੀਬਨ ਆਪਾਂ ਨੇ ਸਾਰੀ ਸਲਵਾਰ ਦੱਸਤੀ ਜੀ ਤੁਹਾਨੂੰ, ਹੈ ਨਾ, ਕਟਿੰਗ ਵੀ ਸਾਰੀ ਦੱਸਤੀ ਅਤੇ ਸਟੀਚਿੰਗ ਵੀ ਸਾਰੀ ਦੱਸਤੀ, ਹੈ ਨਾ। ਅਤੇ ਬਾਕੀ ਆਪਾਂ ਨੇ ਦੇਖੋ ਇਸ ਤਰੀਕੇ ਆਪਣੇ ਪੌਂਚਾ ਜਿਹੜਾ ਆਪਾਂ ਨੇ ਫੋਲਡ ਕਰਕੇ ਧਰ ਲਿਆ। ਅਤੇ ਹੁਣ ਆਪਾਂ ਮੂਹਰੀ ਨੂੰ ਇਸ ਤਰੀਕੇ ਫੋਲਡ ਕਰਕੇ ਅਤੇ ਆਪਾਂ ਨੀਚੇ ਤੋਂ ਇਸ ਤਰੀਕੇ ਤਿਰਛੀ ਕਾਟ ਪਾ ਦਾਂਗੇ ਜੀ। ਦੇਖੋ, ਹੈ ਨਾ, ਜਿੱਥੇ ਤੋਂ ਆਪਾਂ ਨੇ ਮੂਹਰੀ ਉਹ ਕਰਨੀ ਆ ਕਿ ਬਿਲਕੁਲ ਵੀ ਆਪਣੀ ਘੱਟ ਵੱਧ ਨਹੀਂ ਹੁੰਦੀ, ਫਿਰ ਆਪਾਂ ਨੇ ਇੱਕ ਸਾਰ ਲੈ ਲੈਣੀ ਆ। ਅਤੇ ਹੈ ਨਾ, ਜਿਹੜਾ ਛੋਟਾ ਪਾਸਾ ਦੇਖੋ ਪਹਿਲਾਂ ਉਸਨੂੰ ਆਪਾਂ ਧਰਾਂਗੇ ਅਤੇ ਅੱਧਾ ਅੱਧਾ ਇੰਚ ਨੀਚੇ ਕੱਪੜਾ ਛੱਡ ਕੇ ਆਪਾਂ ਉੱਪਰ, ਹੈ ਨਾ, ਸਿਲਾਈ ਲਾਵਾਂਗੇ ਜੀ। ਅਤੇ ਸਲਵਾਰ ਆ ਆਪਣੀ, ਹੈ ਨਾ, ਅਤੇ ਇਸਨੂੰ ਅੱਧਾ ਇੰਚ ਆ ਜਿਹੜਾ ਦੇਖੋ ਜੀ ਇਸ ਤਰੀਕੇ ਧਰਨਾ ਆਪਾਂ ਨੇ। ਇਹ ਜਿਹੜਾ ਮਤਲਬ ਕਿ ਨੀਚੇ ਤੋਂ ਕਾਟ ਪਾਈ ਹੋਈ ਆ, ਉਹ ਪਾਸਾ ਮੂਹਰੀ ਦਾ ਧਰਨਾ ਆਪਾਂ ਨੇ ਘੱਟ ਵਾਲਾ, ਅਤੇ ਅੱਧਾ ਅੱਧਾ ਇੰਚਾ ਨੀਚੇ ਕੱਪੜੇ ਦਾ ਪਾਈ ਜਾਣਾ। ਅਤੇ ਜਿਹੜਾ ਕੱਪੜਾ ਨਿਚਲਾ ਉਹ ਕਿ ਮਤਲਬ ਇਕੱਠਾ ਨਹੀਂ ਹੋਣ ਦੇਣਾ, ਥੋੜ੍ਹਾ ਹਲਕਾ ਜਿਹਾ ਉਹਨੂੰ ਖਿੱਚ ਕੇ ਰੱਖਣਾ ਆਪਾਂ ਨੇ ਹਲਕਾ ਜਿਹਾ, ਤਾਂ ਕਿ ਵਲ ਨਾ ਪਵੇ ਨੀਚੇ ਨੀਚੇ ਮੂਹਰੀ ਮੋੜ ਦੇਵੇ। ਅਤੇ ਆਪਾਂ ਇਸੇ ਤਰੀਕੇ ਸਿਲਾਈ ਕੰਪਲੀਟ ਕਰ ਦਾਂਗੇ ਜੀ। ਦੇਖੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਹੈ ਨਾ। ਅਤੇ ਜਿਹੜੇ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਮੋੜ ਲਾਂਗੇ ਜੀ। ਦੇਖੋ ਹੈ ਨਾ, ਆਪਾਂ ਨੇ ਕੀ ਖਿੱਚ ਕੇ ਇਕਸਾਰ ਕਰ ਲੈਣੀ ਹੈ ਵੀ ਆਪਣਾ ਕੱਪੜਾ ਜਿਹੜਾ ਟੇਢਾ ਨਾ ਹੋਵੇ, ਸਿੱਧਾ ਰਹੇ ਉੱਪਰ ਨੂੰ। ਅਤੇ ਆਪਾਂ ਪਹਿਲਾਂ ਇੱਕ ਪੈਰ ਦੀ ਸਿਲਾਈ ਲਾਵਾਂਗੇ ਜੀ ਅਤੇ ਨੀਚੇ ਇੱਕ ਪੈਰ ਦੀ ਸਿਲਾਈ ਲਾ ਕੇ ਅਤੇ ਇਸੇ ਤਰੀਕੇ ਫਿਰ ਆਪਾਂ ਨੇ ਉੱਪਰ ਸਿਲਾਈ ਲਾਣੀ ਆ। ਅਤੇ ਬਾਕੀ ਹੈ ਨਾ, ਵਿੱਚੋਂ ਜਿਹੜਾ ਆਪਾਂ ਨੇ ਪੌਂਚਾ ਭਰਨਾ ਉਹ ਆਪਾਂ ਨੇ ਨਹੀਂ ਦਿਖਾਇਆ ਜੀ, ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ ਜੀ, ਹੈ ਨਾ। ਅਤੇ ਬਾਕੀ ਜਿਨ੍ਹਾਂ ਨੇ ਹੈ ਨਾ ਸਿੱਖਣਾ ਹੁੰਦਾ ਉਹ ਤਾਂ ਲੰਬੀ ਵੀਡੀਓ ਵੀ ਦੇਖ ਲੈਂਦੇ ਨੇ ਜੀ, ਹੈ ਨਾ। ਅਤੇ ਦੇਖੋ ਇਹਨੂੰ ਆਪਾਂ ਉੱਪਰ ਸਾਰ ਇੱਕ ਸਾਰ ਕਰਕੇ ਕੱਪੜੇ ਨੂੰ ਅਤੇ ਆਪਾਂ ਨੇ ਉਂਗਲੀ ਨਾਲ ਦੇਖੀ ਜਾਣਾ, ਜਿੱਥੇ ਕੁ ਵੱਟ ਜਿਹੀ ਬਣਦੀ ਆ ਹੈ ਨਾ, ਉਸ 'ਤੇ ਸਿਲਾਈ ਉਂਗਲੀ ਨਾਲ ਧਰੀ ਜਾਣੀ ਆ ਅੱਗੇ ਅੱਗੇ, ਆਪਾਂ ਨੂੰ ਪਤਾ ਲੱਗੀ ਜਾਂਦਾ, ਆਪਣੀ ਸਿਲਾਈ ਆਟੋਮੈਟਿਕ ਸਿੱਧੀ ਲੱਗ ਜਾਂਦੀ ਹੈ ਜੀ। ਅਤੇ ਦੇਖੋ ਹੈ ਨਾ, ਆਪਾਂ ਦੋਨੇ ਮੂਹਰੀਆਂ ਇਸੇ ਤਰੀਕੇ ਤਿਆਰ ਕਰ ਲਈਆਂ ਜੀ, ਹੈ ਨਾ। ਅਤੇ ਆਪਣੀ ਜਿਹੜੀ ਸਲਵਾਰ ਦੀ ਕਟਿੰਗ ਅਤੇ ਸਟੀਚਿੰਗ ਸਾਰੀ ਹੋ ਗਈ ਹੈ ਜੀ। ਅਤੇ ਵੀਡੀਓ ਦੇਖਣ ਬਹੁਤ ਬਹੁਤ ਧੰਨਵਾਦ ਜੀ। ਅਤੇ ਦੇਖੋ ਆਪਾਂ ਨੇ ਸਲਵਾਰ ਆ ਜਿਹੜੀ ਸਟਿਚ ਕਰ ਲਈ ਹੈ ਜੀ ਅਤੇ ਇਸ ਦੀਆਂ ਮੂਹਰੀਆਂ ਹੈ ਨਾ ਆਪਾਂ ਨੇ ਭਰ ਲਈਆਂ ਜੀ। ਦੇਖੋ ਸਲਵਾਰ ਜਿਹੜੀ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਆਪਾਂ ਨੇ ਵੀ ਕਿਵੇਂ ਦੀ ਬਣੀ ਆ ਅਤੇ ਬਹੁਤ ਵਧੀਆ ਵਲ ਪੈ ਗਈ ਜੀ ਇਸ ਦੇ ਵਿੱਚ, ਹੈ ਨਾ, ਐਨ ਵਧੀਆ ਤਿਆਰ ਹੋ ਗਈ ਹੈ ਜੀ। ਅਤੇ ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।